ਇਹ ਅੰਦਰ ਮੰਗ ਪੱਤਰ ਦਿੱਤਾ ਤੁਸੀਂ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਜਿੰਦਰ ਸਿੰਘ ਗਿੰਦਾ ਅਸੀਂ ਕੁਝ ਦਿਨ ਪਹਿਲਾਂ ਵੀ ਇੱਥੇ ਏਡੀਸੀ ਕੋ ਆਏ ਸੀਗੇ ਰਿਗਾਰਡਿੰਗ ਜਿਹੜੀ ਸੀ ਅਸੀਂ ਮੈਮੋਰੰਡਮ ਦੇਣ ਦੇ ਲਈ ਡਾਕੂਮੈਂਟ ਦਿੱਤਾ ਸੀਗਾ ਸਾਡਾ ਵਿਸ਼ਾ ਇਹੀ ਸੀਗਾ ਕਿ ਛੱਤ ਪੂਜਾ ਆ ਰਹੀ ਹੈ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਰਹਿੰਦੇ ਪ੍ਰਵਾਸੀ ਜਿਹੜੇ ਆ ਆਪਣੇ ਧਾਰਮਿਕ ਪ੍ਰੋਗਰਾਮ ਨੂੰ ਧਾਰਮਿਕ ਤਰੀਕੇ ਨਾਲ ਨਾ ਮਨਾ ਕੇ ਉਹਦੇ ਵਿੱਚ ਹੋਰ ਕਈ ਤਰੀਕੇ ਦੀਆਂ ਹੁੱਲੜਬਾਜ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਆਪ ਰੋਕੇ ਨੀਤੇ ਜੀ ਆਮ ਲੋਕ ਰੋਕਦੇ ਫਿਰ ਝਗੜੇ ਆਵਾ ਕੇ ਮਸਲਾ ਬਣ ਜਾਂਦਾ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਪਹਿਲੇ ਹੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਅਸੀਂ ਸੀਐਮ ਨੂੰ ਵੀ ਸੰਬੋਧਨ ਹੋਏ ਸੀਗੇ ਪ੍ਰੈਸ ਨੂੰ ਵੀ ਡੀਲ ਕੀਤਾ ਸੀਗਾ ਬਟ ਉਸ ਦੇ ਬਾਵਜੂਦ ਕੀ ਹੋਇਆ ਛੱਟ ਪੂਜਾ ਦੇ ਦੌਰਾਨ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਬੜਾ ਵੱਡਾ ਫੇਲੀਅਰ ਸਾਹਮਣੇ ਆਇਆ ਉਹਨਾਂ ਨੇ ਕੋਈ ਪੁਕਟਾ ਇੰਤਜ਼ਾਮ ਨਹੀਂ ਕੀਤੇ ਸਾਡੇ ਜਲੰਧਰ ਇੱਕ ਬੜੀ ਵੱਡੀ ਘਟਨਾ ਹੋ ਗਈ ਹੈ ਜਲੰਧਰ ਦੇ ਵਿੱਚ ਨਾ ਲੰਬਾ ਪਿੰਡ ਚੌਂਗ ਦੇ ਕੋਲ ਇੱਕ ਸਲਾਨੀ ਮਾਤਾ ਮੰਦਰ ਹੈਗਾ ਜਿੱਥੇ ਪ੍ਰਵਾਸੀਆਂ ਨੇ ਛੱਤ ਪੂਜਾ ਦਾ ਇੱਕ ਪ੍ਰੋਗਰਾਮ ਦੇ ਰੂਪ ਵਿੱਚ ਤਿਆਰੀ ਕੀਤੀ ਸੀਗੀ ਉਸ ਤਿਆਰੀ ਦੌਰਾਨ ਉਹਨਾਂ ਨੇ ਉੱਥੇ ਪਟਾਕਿਆਂ ਦੇ علاوہ ਜਿਹੜਾ ਪਟਾਸ਼ ਵਗੈਰਾ ਚਲਾਉਂਦੇ ਨਾ ਇਹ ਚੀਜ਼ਾਂ ਦੀ ਉੱਥੇ ਲੈ ਕੇ ਉਹਨਾਂ ਨੇ ਚਲਾਈਆਂ ਤੇ ਖੁੱਲੜਬਾਜੀ ਬਹੁਤ ਹੋ ਰਹੀ ਸੀ ਖੁੱਲੜਬਾਜੀ ਦੌਰਾਨ ਉੱਥੇ ਕੀ ਹੋਇਆ ਇੱਕ ਨਾਲ ਗਡਾਊਨ ਸੀਗਾ ਕਿਸੇ ਭਰਾ ਦਾ ਟਹਿਰਾ ਦਾ ਗਡਾਊਨ ਉਸ ਗਡਾਊਨ ਨੂੰ ਅੱਗ ਲੱਗ ਗਈ ਜਦੋਂ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਨਾਲ ਉੱਥੇ ਬਿਲਕੁਲ ਪਿੱਛੇ ਇੰਡੀਆ ਨੂੰ ਇਹਦਾ ਡਿੱਪੂ ਵੀ ਹੈਗਾ ਉਿੱਕ ਤੇ ਉੱਥੇ ਇੱਕ ਤਰ੍ਹਾਂ ਨਾਲ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਪਟ્રોલ ਦੇ ਕੋਲ ਮੱਚਾ ਸੰਖੇਡਣ ਵਾਲੀ ਗੱਲ ਆ। ਅਸੀਂ ਉੱਥੇ ਉਹ ਚੀਜ਼ਾਂ ਕਰ ਰਹੇ ਆ ਜਿਹੜੀਆਂ ਉਸ ਇਲਾਕੇ 'ਚ ਰੈਡ ਅਲਰਟ ਹੋਣ ਕਰਕੇ ਨਹੀਂ ਕਰ ਸਕਦੇ। ਹੂੰ ਹੂੰ ਤੇ ਪ੍ਰਸ਼ਾਸਨ ਦੀ ਕੋਈ ਤਿਆਰੀ ਨਹੀਂ ਸੀਗੀ। ਜਿਨ੍ਹਾਂ ਨੇ ਉਹ ਜਗ੍ਹਾ ਜਾ ਕੇ ਆ ਸਾਰਾ ਕੁਝ ਕੀਤਾ। ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ ਬਟ ਆਪਾਂ ਜਿ ਇੱਥੇ ਸੀਪੀ ਏਡੀਸੀਪੀ ਏਡੀਸੀਪੀ ਸਾਹਮਣੇ ਮਿਲੇ ਆ ਸ਼ਰਮਾ ਜੀ ਨੂੰ ਜੀ ਸਰਮਾ ਸੰਦੀਪ ਸ਼ਰਮਾ ਜੀ ਨੂੰ ਮਿਲੇ ਆ ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ ਉਸ ਮਾਤਾ ਸਲਾਨੀ ਮੰਦਰ ਦੇ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ ਜਿਹੜਾ ਇੱਕ ਮਿਸ਼ਰਾ ਕਰਕੇ ਬੰਦਾ ਹੈਗਾ ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ ਉਹਦੇ ਦਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਆ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਹੁੱਲੜਬਾਜੀ ਤੁਸੀਂ ਕਹਿ ਰਹੇ ਕਿਸ ਤਰੀਕੇ ਦੇ ਹੁੱਲੜਬਾਜੀ ਹੋਈ ਉੱਥੇ ਤੇ ਸੈਕੰਡ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਾਈ ਤਾਂ ਕਾਰਵਾਈ ਹੋਵੇ ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ ਤੁਹਾਡੀ ਜਾਣਕਾਰੀ ਦੱਸ ਦਿੰਦੇ ਆ ਜਿਹੜਾ ਟਾਇਰ ਹੁੰਦਾ ਨਾ ਔਰ ਅੰਦਰ ਨੇ ਇੱਕ ਕੈਮੀਕਲ ਹੁੰਦਾ 710 ਨੰਬਰ ਦਾ ਜੇ ਟਾਇਰ ਹੁੰਦਾ ਨਾ ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ ਜਿਹੜੀ ਅੱਗ ਲਾਉਣ ਦੇ ਲਈ ਇਹਨਾਂ ਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ ਹੂੰ ਹੂੰ ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ ਜਿਹੜੀ ਜਾਂਚ ਹੋਣੀ ਚਾਹੀਦੀ ਆ ਕੀ ਦੇ ਧਰਮ ਦੇ ਵਿੱਚ ਦਖਲੰਦਾ ਜੀ ਨਹੀਂ ਕਰ ਰਹੇ ਹੂੰ ਹੂੰ ਹੋਰ ਵੀ ਬੜੀਆਂ ਥਾਵਾਂ ਦੇ ਉੱਤੇ ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ ਨਹਿਰ ਦੇ ਉੱਤੇ ਵੀ ਪਾਠ ਪੂਜਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ ਸਾਰਾ ਕੁਝ ਹੋ ਵੀ ਰਿਹਾ ਆ ਮਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜ ਬਾਜੀ ਕਰਨ ਤੋਂ ਰੋਕ ਰਹੇ ਹਾਂ ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ ਨਹੀਂ ਬਰਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸਾਥ ਲੈਂਦੀਆਂ ਉਹ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਕਤਾ ਤਿਆਰੀ ਕਰਦੇ ਜੇ ਮੰਨ ਲਓ ਹੁਣ ਪਟਾਖ ਪੰਜਾਬ ਚ ਬੈਨ ਹੈਗੀ ਪੰਜਾਬ ਚ ਕੀ ਪੂਰੇ ਭਾਰਤ ਚ ਬੈਨ ਹੋਣੀ ਹੈ ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ ਜੇ ਇਹੋ ਜੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿੰਨੇ ਆ ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ ਅਸੀਂ ਆਪਣੇ ਨਾਲ ਨਹੀਂ ਝਗੜਾ ਪਾਣਾ ਚਾਹੁੰਦੇ ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਿਛੇ ਭੱਜਦਾ ਆ ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਰਚ ਬਣਿਆ ਰਵੇ ਪਿਆਰ ਹੁਣ ਅਸੀਂ ਉਹਨਾਂ ਦੇ ਮੋਰੇ ਇੱਕ ਤਰੀਕੇ ਨਾਲ ਕਟਕਰੇ 'ਚ ਆ ਜਾਣੇ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਖਾਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਉਹ ਆਪਣਾ ਪ੍ਰੋਗਰਾਮ ਤਾਂ ਧਾਰਮਿਕ ਤਰੀਕੇ ਨਾਲ ਬਣਾਉਣ ਸਾਨੂੰ ਕੋਈ ਇਤਰਾਜ਼ ਨਹੀਂ ਹੈ ਬਸ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾਂ ਕਰ ਕਰਕੇ ਪਟਾਕੇ ਰਸਤੇ 'ਤੇ ਚਲਾ ਕੇ ਪਾਈਪਾਂ ਵਾਲੇ ਪਟਾਕੇ ਚਲਾ ਕੇ ਇਹਨੂੰ ਹੁੱਲੜਵਾਜੀ ਕਹਿੰਦੇ ਭਾਜੀ ਹੂੰ ਹੂੰ ਇਹ ਹੁੱਲੜਵਾਜੀ ਹੁੰਦੀ ਆ ਜਿਹੜੇ ਹੀ ਬੰਦਿਆਂ ਦੇ ਵਿੱਚ ਡਿਸਪਲਿਨਾਂ ਦੀ ਚੀਜ਼ ਨਾ ਹੋਵੇ ਉਹ ਕੋਈ ਕ੍ਰਾਈਮ ਕਰਦੇ ਨੇ ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਬੇ ਸ਼ੂਰੇ ਰੱਖੇ ਹੋਣ ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋ ਲੈਣ ਤੇ ਉਹਦਾ ਕੌਣ ਜ਼ਿੰਮੇਵਾਰ ਆਪਾਂ ਨੇ ਅਜੇ ਤੱਕ ਦੇਖਿਆ ਨਹੀਂ ਹੁਣ ਦੇਖੋ ਦੋ ਦਿਨ ਹੋ ਗਏ ਇਸ ਘਟਨਾ ਨੂੰ ਹੋਈ ਪ੍ਰਸ਼ਾਸਨ ਨੂੰ ਅਸੀਂ ਨਹੀਂ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ ਕੋਈ ਇੱਕ ਬੰਦੇ ਨੇ ਪਰਚਾ ਹੋਇਆ ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ ਮੰਨ ਲਓ ਕੋਈ ਸਾਹਮਣੇ ਨਹੀਂ ਆਇਆ ਕਿਸੇ ਨੇ ਕੰਪਲੇਂਟ ਨਹੀਂ ਦਿੱਤੀ ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਨਗਾਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ ਐਫ ਆਈ ਆਰ ਦਾ ਫੁੱਲ ਫਾਰਮ ਹੈ ਫਰਸਟ ਇਨਫੋਰਮੇਸ਼ਨ ਰਿਪੋਰਟ ਉਹਨੂੰ ਰਿਪੋਰਟ ਕਰਨਾ ਪੈਂਦਾ ਜਦੋਂ ਤੁਸੀਂ ਬੈਠੇ ਹੋ ਤੇਲ ਦੇ ਡੀਪੋਆਂ ਦੇ ਉੱਤੇ ਹੋਵੋ ਉਹ ਮਸਾਇਲ ਜਿੰਨਾ ਕੰਮ ਕਰੂਗਾ ਡੀਪੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡੀਪੋ ਆ ਜਿੱਥੋਂ ਸਾਰੇ ਇੰਡੀਆ ਨੂੰ ਐਲੀ ਸਪਲਾਈ ਜਾਂਦੀ ਆ ਤੋ ਹੁoze ਤੁਸੀਂ ਮੋਟੇ ਤੇ ਪਾ ਕੇ ਅੱਗ ਨਾ ਖੜੰਡੇ ਆ ਤੇ ਇਹ ਤਾਂ ਬੜੀ ਵੱਡੀ ਨਿਕਲੀ ਆ ਇੱਥੇ ਕਿਸੇ ਨਹੀਂ ਮਾੜੀ ਮਨਸ਼ਾ ਵੀ ਹੋ ਸਕਦੀ ਆ ਅਸੀਂ ਏਸੀ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁਖਤਾ ਜਾਂਚ ਕਰੋ ਪ੍ਰੋਪਰ ਜਾਂਚ ਹੋਵੇ ਕਿਤੇ ਸ਼ਰਾਧ ਨਾ ਹੋਵੇ ਇਹੋ ਜੀ ਹੋਵੇ ਜੇ ਤਨਾ ਪੂਰਾ ਜੰਗਲਰ ਜਲ ਜਾਵੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਮੰਤਰ ਜਾਰਾ ਕਰ ਕਮੇਟੀ ਕਰਨ ਤੁਸੀਂ ਕਹਿੰਦੇ ਮੰਦਰ ਕਮੇਟੀ ਦੇ ਕਰਨ ਕਾਰਵਾਈ ਕੀਤੇ ਕਰਨ ਜਿਹੜੀ ਕਮੇਟੀ ਹੈ ਨਾ ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪ੍ਰਭਾ ਰਿਹਾ ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਆ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਡੀਸੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਨੇ ਆ ਤੇ ਉਹਨਾਂ ਨੂੰ ਮੁਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਾਈਨ ਬਣਿਆ ਰਵੇ ਕਿਉਂਕਿ ਸਾਡੇ ਕੋਲ ਸਾਰੇ ਸੋਰਸਸ ਨਹੀਂ ਹੈਗੇ ਆ ਸੋਰਸਸ ਸਾਰੇ ਇਹਨਾਂ ਕੋਲ ਆ ਅਸੀਂ ਟੈਕਸ ਪੇ ਕਰਦੇ ਆ ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬ ਪਰ ਜਦੋਂ ਇਹਨਾਂ ਨੇ ਦਫ਼ਤਰ ਜੀ ਵਹਿਣੇ ਆ ਇਹਨਾਂ ਨੇ ਫੈਸਿਲੀਟੇਟ ਨਹੀਂ ਕਰਨਾ ਯਾ ਬੰਦੇ ਜਿਹੜੇ ਕਰੋਨਾ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ ਫੇ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਹਾਂ ਜਿਹੜਾ ਤੁਸੀਂ ਮਿਸ਼ਰਾ ਦਾ ਮਿਸ਼ਰਾ ਨਾਲ ਲਿਤਾ ਪ੍ਰਧਾਨ ਸਾਹਿਬ ਇੱਕ ਜਿਹੜਾ ਤੁਸੀਂ ਮਿਸ਼ਰਾ ਨਾਲ ਲਿਤਾ ਮਿਸ਼ਰਾ ਕੌਣ ਹੈਗਾ ਜੀ ਉਹ ਮਿਸ਼ਰਾ ਅਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ ਅੱਛਾ ਜੀ ਅੱਛਾ ਜਿਹੜੇ ਮੰਦਰ ਦਾ ਕਮੇਟੀ ਮੈਂਬਰ ਹੈ ਉਹ ਕਮੇਟੀ ਦਾ ਪ੍ਰਧਾਨ ਹੈ ਹੁਣ ਕਾਰਵਾਈ ਦੀ ਮੰਗ ਕੀਤੀ ਰੱਖੀ ਤੁਸੀਂ ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ ਕਾਰਵਾਈ ਤਾਂ ਕਰਨ ਇੱਕ ਤਾਂ ਕੀ ਕਹਿੰਦੇ ਫਾਇਰ ਵੀਰ ਨਾਲ ਵੀ ਗੱਲਬਾਤ ਕੀਤੀ ਉਸ ਦੌਰਾਨ ਕਵਰੇਜ ਲੱਗੇ ਸਾਰੇ ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਹਨੇ ਲਾਈ ਆ ਕਿੱਦਾਂ ਲੱਗੀ ਆ ਕਾਰਵਾਈ ਕਿੱਦਾਂ ਕਰਦੇ ਉਹਨਾਂ ਕੋਲ ਉਹ ਕਹਿੰਦੇ ਅੱਗ ਦਾ ਕਾਰਨ ਉੱਥੇ ਇੱਕ ਪਾਸਤਾ ਮੀਡੀਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ ਇਹ ਮੈਂ ਦੇਖਿਆ ਨਹੀਂ ਹੈ ਉਹ ਉੱਥੇ ਆ ਗੱਲ ਆਪ ਹੀ ਲੋਕਾਂ ਦੇ ਮੂੰਹ ਚ ਬਾਰੇ ਸੀਗੇ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ ਇਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ ਇਦਾਂ ਹੋ ਗਿਆ ਉਹ ਕਹਿੰਦੇ ਇਹ ਤਾਂ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀਆਂ ਜਾ ਰਹੀਆਂ ਨੇ ਹੂੰ ਤੇ ਅੱਜ ਛੱਟ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ ਤੇ ਇਹ ਦੇਖੋ ਬਦਨੀਤੀ ਚੋ ਵੀ ਬੜਾ ਕੁਝ ਚੱਲ ਰਿਹਾ ਹੈਗਾ ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲ ਕਰਨਾ ਚਾਹੁੰਦੇ ਆ ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ ਮਗਰ ਅਸੀਂ ਆਪ ਕਿਉਂਕਿ ਅਸੀਂ ਪੁਲਿਸ ਤੇ ਹੈ ਨਹੀਂ ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ ਇਹਨਾਂ ਨੂੰ ਥਰੂ ਕਰਾਵਾਂਗੇ ਇਹ ਉਸ ਬੰਦੇ ਨੂੰ ਸਾਹਮਣੇ ਲਿਆਉਣ ਤਾਂ ਅਸੀਂ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹਦਾ ਨਾਮ ਰੱਖਿਆ ਕਿ ਉਹ ਦੱਸੇ ਕਿਉਂ ਨੇ ਦਾ ਕਿਉਂ ਹੁਣ ਦਿੱਤਾ ਕੀ ਮਨਸ਼ਾ ਸੀ ਕੀ ਉਹਦੀ ਜੇ ਕਾਰਵਾਈ ਨਹੀਂ ਕਰਦੀ ਪੁਲਿਸ ਤੁਹਾਡੇ ਉੱਲ ਲਗੀ ਐਕਸ਼ਨ ਮੈਗਾ ਅਸੀਂ ਫਿਰ ਉਹਦੇ ਲਈ ਤਾਂ ਰੌਣਾ ਲਾਵਾਂਗੇ ਕੋਈ ਨਾ ਕੋਈ ਅਸੀਂ ਪ੍ਰੋਗਰਾਮ ਦਾਵਾਂਗੇ ਅਗਲਾ ਅਸੀਂ ਇਦਾਂ ਤੇ ਨਹੀਂ ਚੁੱਪ ਬਹਿਣ ਵਾਲੇ ਅਸੀਂ ਤੇ ਹੁਣ ਮੰਨ ਲਈਆਂ ਕਿ ਪੰਜਾਬ ਨੂੰ ਜੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਦਸਪਲਨ ਹੁੰਦੇ ਭਈਆਂ ਨੂੰ ਨਹੀਂ ਪਰਸ ਰੋਗ ਦੀ ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਜੀ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ ਦੱਸੋ ਜੀ ਦੇਖੋ ਬੀਗ ਅ ਸੋਹਰਦ ਸਿਟੀਜ਼ਨ ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ ਉਹਦੀ ਰਿਸਪੌਂਸੀਬਿਲਟੀ ਹੁੰਦੀ ਹੈ ਕਿ ਸਮਾ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ ਉਹਦੇ ਤੱਕ ਅਪਰੋਚ ਕਰਨੀ ਹੂੰ ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ ਆਪਾਂ ਰਿਟਰਨ ਚੋਂ ਨਾਲ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ ਕਿ ਹਮੇਸ਼ਾ ਦੀ ਤਰ੍ਹਾਂ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆ ਛੱਟ ਪੂਜਾ ਦੇ ਉੱਤੇ ਹੂੰ ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ ਇੱਕ ਬਹੁਤ ਵੱਡੀ ਪੱਦਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਕਿ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀ ਤੇ ਇਸ ਵਾਰ ਵੀ ਸਾਨੂੰ ਐ ਲੱਗਦਾ ਸੀ ਕਿ ਜਿਹੜੀ ਮਟੀਰੀਅਲ ਹੁੱਲੜਬਾਜੀ ਕਰੇਗੀ ਕੋਈ ਪ੍ਰੋਬਲਮ ਆਏਗੀ ਇਸ ਕਰਕੇ ਪਹਿਲਾਂ ਐਡਵਾਂਸ 'ਚ ਇੱਥੇ ਇੰਟੀਮੇਸ਼ਨ ਦਿੱਤਾ ਗਿਆ ਉਹਦੇ باوجود ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ پا ਰਿਹਾ ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਆ ਵੀ ਰੱਬ ਨਾ ਕਰੇ ਉੱਥੇ ਕੋਈ ਅਨਸੁਖਾਵੀ ਘਟਨਾ ਹੋ ਜਾਂਦੀ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਹੂੰ ਉੱਥੇ ਥੋੜਾ ਬਹੁਤ ਨਹੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ ਉੱਥੋਂ ਸਪਲਾਈ ਹੁੰਦਾ ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉੱਥੇ ਟੈਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ ਤੇ ਫੇਰ ਵੀ ਪੁਲਿਸ ਐਫ ਆਈ ਆਰ ਕਰੇ ਐਫ ਆਈ ਆਰ ਦਾ ਮਤਲਬ ਕੀ ਹੁੰਦਾ ਇੱਕ ਕੰਪਲੇਂਟ ਆ ਜਿਹਦੇ ਉੱਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਪੀ ਐਕਚੁਅਲ ਸੱਚ ਕੀ ਆ ਉਹਦੇ ਤੇ ਕਾਰਵਾਈ ਕਰਨ ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਜੱਕੇ ਅੰਦਰ ਦੇਣ ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਵੀ ਐਫ ਆਈ ਆਰ ਚ ਕਲੀਅਰ ਹੋ ਜਾਏਗਾ ਜਦੋਂ ਉਹ ਕੋਈ ਰਿਸਰਚ ਕਰਨਗੇ ਕੋਈ ਐਕਟੀਵਿਟੀ ਕਰੇ ਤੇ ਸਹੀ ਪੁਲਿਸ ਪੁਲਸ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੀ ਕੀਤਾ ਜੇ ਐਡਵਾਂਸ ਚ ਕੰਪਲੀਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂਆ ਧੁਖਦਾ ਪਿਆ ਹਮ 48 ਘੰਟੇ ਤੋਂ ਮੇਰੇ ਖਿਆਲ ਚ ਜ਼ਿਆਦਾ ਹੋ ਗਿਆ ਸਮਾਂ 48 ਘੰਟੇ ਤੋਂ ਬਾਅਦ ਚ ਵੀ ਆਕਰ ਉਹਦੇ ਫਾਇਰ ਬ੍ਰਿਗੇਡ ਤੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਖਦੀ ਪਈ ਆ ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫਿਰ ਕਿਹਦੀ ਮਾਨੂਮਾਸੀ ਕਹਿਣਾ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਰਵਾਈ ਹੋਈ ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋ ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ ਗਲਤ ਪਰਚਾ ਹੈ ਉਹ ਵੀ ਉਹ ਵੀ ਧਰਨੇ ਲਾਣਗੇ ਲੋਕ ਹੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ ਚੱਕਰ ਇਹ ਹੈਗਾ ਜੀ ਪਹਿਲੀ ਤਾਂ ਗੱਲ ਹੈ ਪਹਿਲੀ ਰਿਸਪੌਂਸਿਬਿਲਟੀ ਪ੍ਰਸ਼ਾਸਨ ਦੀ ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਤੇ ਸਿੱਖਾਂ ਨੂੰ ਕੋਈ ਵੀ ਮਜਬੂਰਨ ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ ਦਾ ਰਾਮ ਪ੍ਰਦਰਸ਼ਨ ਕਰਦੇ ਆ ਜਦੋਂ ਉਹਨਾਂ ਨੂੰ ਲੱਗਦਾ ਪਈ ਅਸੀਂ ਬਾਰ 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 ਪ੍ਰਸ਼ਾਸਨ ਦੇ ਗੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਫਿਰ ਲੋਕਾਂ ਕੋਲ ਆਖਰੀ ਰਾਸਤਾ ਕੀ ਬਚਦਾ ਪਈ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ ਤੇ ਫਿਰ ਲੋਕ ਆ ਆਪਣੇ ਹੱਥਾਂ ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ ਤੇ ਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਐ ਸਾਰਾ ਸ਼ਹਿਰ ਸਾਡਾ ਆ ਸਾਡੇ ਭੈਣ ਭਰਾ ਇੱਥੇ ਵੱਸਦੇ ਆ ਸਾਡੇ ਤੁਸੀਂ ਵੀ ਤਾਂ ਸਾਰੇ ਇਸ ਸ਼ਹਿਰ ਦੇ ਵਸਨੀਕ ਹੋ ਜਿੰਨੀ ਸਰਦਾਰ ਦੀ ਜਾਂ ਟੈਨਸ਼ਨ ਸਾਨੂੰ ਆ ਉਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਐ ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ ਧਰਮ ਦਾ ਜਾਤ ਦਾ ਤੇ ਹੈ ਹੀ ਨਹੀਂ ਹੂੰ ਹੁਣ ਜੇ ਉੱਥੇ ਅੱਗ ਲੱਗ ਜਾਂਦੀ ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣਾ ਵੀ ਤੂੰ ਭਈਆਂ ਦਾ ਬੱਚਾ ਐ ਵੀ ਤੂੰ ਸਿੱਖਾਂ ਦਾ ਐ ਤੂੰ ਹਿੰਦੂਆਂ ਦਾ ਤੂੰ ਮੁਸਲਮਾਨਾਂ ਦਾ ਸੜਕੇ ਸਵਾ ਤੇ ਸਾਰੇ ਹੋ ਜਾਣੇ ਸੀ ਨਾ ਉੱਥੇ ਨਹੀਂ ਤੁਸੀਂ ਕਹਿ ਰਹੇ ਕਿ ਜਿਹੜਾ মিডিਆ ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਿਆ ਹੂੰ ਤੇ ਸਾਨੂੰ ਇਹ ਲੱਗਦਾ ਜਿਹੜਾ ਸਾਡਾ ਖਦਸ਼ਾ ਆ ਹੁਣ ਵੀ ਵੀ ਉਹ ਜਾਣਬੁੱਝ ਕੇ ਕੀਤਾ ਗਿਆ ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛੋ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ ਤੁਸੀਂ ਉਹਦੇ ਲਾਗੇ ਤਿੰਨੀ ਲੈ ਕੇ ਵੀ ਖੜ੍ਹ ਜਾਓ ਟਾਇਰ ਛੇਤੀ ਕੀਤੇ ਅੱਗ ਇਹਦਾ ਮਤਲਬ ਟੈਰਨ ਵਾਗ ਕਿਸੇ ਨੇ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲਾਈ ਹੈ ਤੇ ਇਸ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟੈਰਨ ਵਾਗ ਕਿੱਦਾਂ ਲੱਗੀ ਹੈ ਇਹ ਹੀ ਤਾਂ ਸਾਡੀ ਮੰਗ ਆ ਵੀ ਐਡਾ ਵੱਡਾ ਕੰਮ ਹੋ ਗਿਆ ਪ੍ਰਸ਼ਾਸਨ ਉੱਤੇ ਚੁੱਪ ਬੈਠਾ ਕੁਝ ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ ਉਦੋਂ ਵੀ ਨਹੀਂ ਟ੍ਰੇਸ ਹੋਈ ਬੰਦੀ ਇਸ ਵਾਰ ਲੱਗਦਾ ਹੋਣਗੇ ਕਾਰਨ ਤੇ ਇਹੀ ਹੁੰਦਾ ਨਾ ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ ਇਟ ਮੀਨਸ ਤੁਸੀਂ ਉਸ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ ਇਹਦਾ ਮਤਲਬ ਸਿੱਧਾ ਸਿੱਧਾ ਵੀ ਤੁਸੀਂ ਚਾਹੋ ਨੀ ਪੇਤੋਂ ਕੋਈ ਬਹੁਤ ਵੱਡਾ ਗੱਲ ਕੋਈ ਬਣ ਜਾਵੇ ਫਿਰ ਅਸੀਂ ਦੇਖਾਂਗੇ ਹੂੰ ਕਿ ਪ੍ਰਸ਼ਾਸਨ ਨੂੰ ਨਹੀਂ ਚਾਹੁੰਦਾ ਆ ਵੀ ਹੁਣ ਇਸ ਤੋਂ ਗਾਂ ਕੋਈ ਵੱਡੀ ਘਟਨਾ ਆਵੇ ਤੇ ਫਿਰ ਜਾਗਣਾ ਹੁਣ ਅੰਦਰ ਮਿਲੇ ਜੁਆਇੰਟ ਕਮਿਸ਼ਨ ਨੂੰ ਕੀ ਉਹਨਾਂ ਨੇ ਸੁਸ਼ਾਸ਼ਣ ਤੁਹਾਨੂੰ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ ਜਦੋਂ ਪ੍ਰਸ਼ਾਸਨ ਕੋਲੋਂ ਹਰ ਵਾਰੀ ਦਿਵਾ ਦਿੰਦੇ ਆ ਯਾਨੀ ਨੈਗਲੀਜੈਂਸ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ ਕਰਦਾਂਗੇ ਪਰ ਸਾਡਾ ਸਵਾਲ ਇਹ ਹੈ ਯਾਰ ਤੁਸੀਂ ਵੀ ਐਡਾ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੀਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ ਮਤਲਬ ਢਿੱਲੀ ਕਰਮਚਾਰੀ ਦੇਖ ਲਓ ਪ੍ਰਸ਼ਾਸਨ ਦੀ ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ ਇਹ ਤੋਂ ਕਰਲੇ ਬਣਦੇ ਆ ਸਾਡੇ ਹਿਸਾਬ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਹੋਣਾ ਪਿਆ ਗਿਆ ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਹੋਣਾ ਹੀ ਨਾ ਪੈਂਦਾ ਅੱਗ ਦਾ ਕਾਰਨ ਕੀ ਤੁਸੀਂ ਕਿ ਕੈਰਨ ਛੱਟ ਪੂਜਾ ਸਾਨੂੰ ਲੱਗਦਾ ਕਿ ਛੱਟ ਪੂਜਾ ਦੇ ਦੌਰਾਨ ਜਿਹੜੀ ਉੱਥੇ ਮੱਛਰੀ ਮੰਢੀਰ ਸੀ ਨਾ ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਸਾਰੇ ਮਾੜੇ ਨਹੀਂ ਹੁੰਦੇ ਮਕਸਦ ਕੀ ਆ ਕਿ ਜਿਹੜੇ ਸ਼ਰਾਰਤੀ ਅੰਸਰ ਆ ਜਿਨ੍ਹਾਂ ਤੇ ਮਾਨਸਿਕਤਾ ਦੇ ਵਿੱਚ ਧੁਰਨ ਤੇ ਨਹੀਂ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਵੇ ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸਰੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ ਅੱਜ ਵੈਸੇ ਵੀ ਭਈਆਂ ਤੇ ਪੰਜਾਬੀਆਂ ਦਾ ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਉਹ ਮਸਲਾ ਭਖਿਆ ਹੋਇਆ ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਵੇ ਸ੍ਰੀ ਪ੍ਰਧਾਨ ਜੀ ਪਿਛਲੀ